ਸ਼ੁਕਰੀਆ ਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤਨਾਲੀ ਮੈਂ ਸ਼ੁ크ਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁ크ਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਐਮ ਅ ਫਰੀ ਬਰਡ ਨਾ ਤੇ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁ크ਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀ ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਰਿਆ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਈ ਮੈਂ ਕਿਭੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ कौर ਮਾਨਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹ ਦਿਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਹਾਂ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੇ ਘੜੀ ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਮ ਅ ਫਰੀ ਬਰਡ ਨਾ ਤਾਂ ਪੂਰੀ ਦੁਨੀਆ ਸੇ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰੇ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਮੇਰੀਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਐਂਟਰਟੇਨ ਕਰਦੀ ਆਂ ਜੀ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਫਿਰ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਹੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿਲਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੇ ਘੜੀ ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟਾਂ आई एम अ फ्री बर्ड नाउ तो पूरी दुनिया से बैठे मेरे श्रोताओं दा बहुत सारा शुक्रिया अदा कर दिया कि ਤੁਸੀਂ ਇਸ ਕੜੀ ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਲੀਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਂ ਹੀ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਇਹ ਸੱਜ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਸੱ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਐਮ ਅ ਫਰੀ ਬਰਡ ਨਾ ਤੇ ਪੂਰੀ ਦੁਨੀਆ ਸੇ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਘੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਲੀਆਂ ਮੇਰੇ ਦਿਲ ਤੋਂ ਬੋਤਸੋਨੀਆ ਦੁਆਵਾ ਤੁਹਾਡੇ ਸਾਰਿਆਂ ਲਈ ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਈ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਫਿਰ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀ ਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਬਹੁਤ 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 ਸ਼ੁਕਰੀਆ ਕਿ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਏਮ ਅ ਫਰੀ ਬਰਡ ਨਾ ਹੁਣ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਰਿਆ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਂ ਹੀ ਮੈਂ ਕਿਭੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਤੇਰ ਤੂੰ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਹਾਂ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਏਮ ਅ ਫਰੀ ਬਰਡ ਨਾ ਤਾਂ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਰਿਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਐਂਟਰਟੇਨ ਕਰਦੀ ਆਂ ਹੀ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਪਿਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਸਭ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਹੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟਾਂ ਆਮ ਅ ਫਰੀ ਬਰਡ ਨਾਉ ਤੇ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਤੇ ਬਹੁਤ ਸਾਰਾ ਸ਼ੁਕਰੀਆ ਦਾ ਕਰਦੇ ਆ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣ ਮੇਰੀ ਦੁਆ ਹੈ ਕਿ ਸਾਰੇ ਮੇਰੀਆਂ ਮੇਰੀ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਆ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਂ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਪਤਿਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਇਹ ਸੱਜ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਸੱ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਇਹ ਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਐਮ ਅ ਫਰੀ ਬਰਡ ਨਾ ਤੇ ਪੂਰੀ ਦੁਨੀਆ ਸੇ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰਿਆਦਾ ਕਰਦੀ ਹਾਂ ਕਿ ਤੁਸੀਂ ਇਸ ਘੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਲੀਆਂ ਮੇਰੇ ਦਿਲ ਤੋਂ ਪੋਟ ਸੋਨੀਆ ਦੁਆਮਾ ਤੁਹਾਡੇ ਸਾਰਿਆਂ ਲਈ ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਈ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀ ਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਆ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਏਮ ਅ ਫਰੀ ਬਰਡ ਨਾ ਹ ਤੋ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਰਿਆ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਂ ਹੀ ਮੈਂ ਕਿਭੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਸਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ कौर ਮਾਨਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀ ਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੇ ਕੜੀ ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਮ ਅ ਫਰੀ ਬird ਨਾ ਤੇ ਪੂਰੀ ਦੁਨੀਆ ਸੇ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਲੀਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਐਂਟਰਟੇਨ ਕਰਦੀ ਆਂ ਜੀ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਧਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਹੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੇ ਘੜੀ ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟਾਂ ਆਮ ਅ ਫਰੀ ਬਰਡ ਨਾ ਤੇ ਪੂਰੀ ਦੁਨੀਆ ਚ ਬੈਠੇ ਮੇਰੇ ਸਰੋਤਿਆਂ ਦਾ ਤਾਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੇ ਆ ਕਿ ਤੁਸੀਂ ਇਸ ਕੜੀ ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਮੇਰੀਆਂ ਮੇਰੀ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਆ ਕਿ ਹੁਣ ਤੱਕ जिमें मैं तो अपने गाने रा अपनी फिल्म राही अपनी शायरी राही अपने, अपने, अपने इंस्टाग्राम अपने सोशल मीडिया राही थो एंटरटेन कर दी रही मैं अगर भी थानू एंटरटेन कर करती रव जिदा तुम मेरा साथ दिता एदा ही मेरा साथ बनाई रखियो मैं फिर तो बहुत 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 शुक्रिया कर देंडे सी एम साहब का मैम गुरप्रीत कौर मान जी का ਇਹ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਸਾਰੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀ ਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਹੀ ਮੈਂ ਸ਼ੁਕਰੀਆ ਦਾ ਕਰਦੀ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੇ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟ੍ਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਆ ਆਮ ਅ ਫਰੀ ਬਰਡ ਨਾ ਤੇ ਪੂਰੀ ਦੁਨੀਆ ਸੇ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਦਾ ਕਰਦੀ ਆ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਮੇਰੀਆਂ ਮੇਰੇ ਦਿਲ ਤੋਂ ਪਾਤ ਸੋਨੀਆ ਦੁਆਮਾ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਰਹੀ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਤੇਰ ਤੂੰ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀ ਕਲਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਆ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ